ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਕੋਠੇ ਪਿਪਲੀ, ਪਿੰਡ ਮਹਿਰਾਜ ਤੇ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬੈਕ ਸਾਈਡ, ਜ਼ਿਲ੍ਹਾ ਬਠਿੰਡਾ। ਸੁਖਦੇਵ ਸਿੰਘ ਕਾਕਾ ਨੱਥੂ ਕੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ ਆ, ਸਿੰਗਾਂ ਦੀ ਬਣਤਰ ਇੱਕ ਵੱਖਰੀ ਜਿਹੀ ਬਣਤਰ ਹੈ ਤੇ ਥਣ ਲੇਵੇ ਦੀ ਆਪਾਂ ਤੁਹਾਨੂੰ ਬਣਤਰ ਦਿਖਾਵਾਂਗੇ ਵਧੀਆ। ਇੱਕ 19 21 ਦਾ ਮਿੱਤਰੋ ਜਿਹੜੇ ਥਣ ਦਾ ਸਾਈਜ਼ ਦਾ ਜ਼ਰੂਰ ਫਰਕ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਤਾਂ ਜੋ ਜਿਹੜਾ ਵੀ ਭਰਾ ਆਵੇ ਤੇ ਮੁੜ ਕੇ ਨਾ ਜਾਵੇ, ਕਿਉਂਕਿ ਪਸੰਦ ਤਕਰੀਬਨ ਵੀਡੀਓ 'ਤੇ ਹੀ ਹੋ ਜਾਂਦੀਆਂ ਨੇ। ਤੇ ਸਰੀਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਹੈ
ਘਰ ਦੀ ਝੋਟੀ ਹੈ
ਤੇ ਘਰ ਦੀ ਅੰਕਲ ਕਹਿੰਦਾ ਝੋਟੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਜ਼ਰੂਰ ਦਿਖਾ ਦਿਆਂਗੇ, ਉਸ ਤੋਂ ਬਾਅਦ ਪੂਰੀ ਆਪਾਂ ਡਿਟੇਲ ਲਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ Facebook ਤੇ ਆਪਣੀ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਕੱਦ ਮਿੱਤਰੋ ਦਰਮਿਆਨਾ ਤੇ ਥਣ ਲੇਵੇ ਦੀ ਬਣਤਰ ਸੋਹਣੀ ਹੈ। ਮੋੜ ਲਿਓ ਜੀ, ਬੰਦ ਮੋੜ ਲਿਓ ਬਸ। ਥੋੜ੍ਹਾ ਜਿਹਾ ਮਿੱਤਰੋ ਕਈ ਪਸ਼ੂ ਓਪਰਾ ਕਰਦੇ ਨੇ, ਕਿਉਂਕਿ ਡਾਕਟਰੀ ਪੇਸ਼ੇ ਕਰਕੇ ਪਸ਼ੂ ਸਿਆਣ ਲੈਂਦਾ। ਕੋਈ ਕੋਈ ਬੰਦ ਹੋ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਅੱਜ ਹੋ ਸਕਦਾ ਮਿੱਤਰੋ ਇੱਕ ਆਪਾਂ ਪੂਰੀ ਸੱਜਰ ਮੱਝ ਦੀ ਵੀਡੀਓ ਬਣਾਉਣ ਜਾ ਰਹੇ ਹਾਂ। ਹਾਂਜੀ ਕਾਕਾ ਸਿੰਘ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਕੀ ਹਾਲ ਠੀਕ ਹੈ ਡਾਕਟਰ ਸਾਹਿਬ ਜੀ।
ਠੀਕ ਹੈ ਸਿਹਤਾਂ ਜੀ? ਠੀਕ ਹੈ। ਅੱਜ ਆਪਾਂ ਇਹ ਜਿਹੜੀ ਮੱਝ ਦਿਖਾਈ ਹੈ ਘਰ ਦੀ ਹੈ?
ਘਰ ਦੀ ਹੈ।
ਇਹਨੇ ਹੁਣ ਸੂਆ ਕਿਹੜਾ ਸੂਈ ਹੈ?
ਤੀਜਾ ਸੂਆ।
ਤੀਜਾ। ਕਦੋਂ ਕੁ ਸੂਈ ਆ?
ਤੜਕੇ ਸੂਈ ਹੈ 7:30 ਵਜੇ।
ਜੇਰ ਪੈ ਗਈ?
ਹਾਂ, ਜੇਰ ਪੈ ਗਿਆ ਪਈ ਜੇਰ ਜੀ ਮੈਂ ਕੀ ਮੰਨ।
ਓਕੇ, ਚੱਲ ਲੋੜ ਨਹੀਂ ਦਿਖਾਉਣ ਦੀ। ਨਹੀਂ ਨਹੀਂ, ਬਸ ਓਕੇ। ਤੇ ਮਗਰ ਕੱਟਾ ਕੱਟੀ?
ਕੱਟਾ।
ਕੱਟਾ, ਠੀਕ ਹੈ।
ਹਾਂਜੀ।
ਤੇ ਪਹਿਲੇ ਆ ਪਿਛਲੇ ਸੂਇਆਂ 'ਚ ਕਿੰਨਾ ਕੁ ਦੁੱਧ ਸੀ?
13 ਕਿਲੋ ਦੁੱਧ ਦਿੱਤਾ ਸੀ, 13 13.5 ਕਿਲੋ, ਪਰ ਮੈਂ 12 ਕਹਿ ਕੇ ਦੇਊਂਗਾ ਅਗਲੇ ਨੂੰ।
ਠੀਕ ਹੈ,
ਹਾਂ, ਨਹੀਂ ਠੀਕ ਹੈ, ਮੈਂ ਆਪਾਂ ਘੱਟ ਵੱਧ ਤਾਂ ਅਗਲੇ ਦੀ ਸੇਵਾ ਦਾ ਕਿ ਨਹੀਂ।
ਠੀਕ ਹੈ,
ਹਾਂ, ਪਰ ਅਸੀਂ 13 ਕਿਲੋ ਚੋਇਆ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ ਇਹਦਾ?
ਮੁੱਲ ਇੱਕ ਵੀਹ।
ਧੱਕਾ ਕਰੀ ਜਾਂਦਾ ਥੋੜ੍ਹਾ
ਘਰ ਦੀ ਝੋਟੀ ਹੈ, ਉਨੇ ਉਨੇ ਜਿੰਨਾ ਦੁੱਧ ਆ ਉਹ ਅੱਧਾ ਘਿਓ ਹੈ, ਇੰਨਾ ਉਹ ਹੈ। ਗੱਲ ਕਰ ਵੀ ਹੁਣ ਇਕੱਠੀਆਂ ਸੂਪੀਆਂ ਹੈ, ਗਾਹਾਂ ਲੈਣੀ ਪਊਗੀ।
ਇੰਨਾ। ਠੀਕ ਹੈ, ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
94655 66710।
94655 66710, 94655 66710 ਫੋਨ ਨੰਬਰ ਹੈ ਜੀ।
10।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।